ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨੀ ਆ ਆਪਾਂ ਨੇ ਘੱਲੂਘਾਰੇ ਬਾਰੇ। ਸਿੱਖ ਕੌਮ ਦੇ ਵਿੱਚ ਤਿੰਨ ਘੱਲੂਘਾਰੇ ਵਾਪਰੇ ਨੇ ਤੇ ਜਿਹਦੇ ਵਿੱਚ ਅੱਜ ਆਪਾਂ ਨੇ ਗੱਲ ਕਰਨੀ ਆ ਤੀਜੇ ਘੱਲੂਘਾਰੇ ਬਾਰੇ। ਤੇ ਤੀਜਾ ਘੱਲੂਘਾਰਾ ਜੂਨ 1984 ਵਿੱਚ ਵਰਤਿਆ ਸੀ, ਜਿਹਦੇ ਵਿੱਚ ਭਾਰਤ ਦੀ ਸਮੇਂ ਦੀ ਸਰਕਾਰ ਨੇ ਦਰਬਾਰ ਸਾਹਿਬ ਹਮਲਾ ਕੀਤਾ ਤੇ ਉੱਥੇ ਬੇਦੋਸ਼ੇ ਬੱਚਿਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਸ਼ਹੀਦ ਕੀਤਾ ਗਿਆ। ਤੇ ਫੌਜੀਆਂ ਨੇ ਕੀ ਕਰਿਆ, ਦੇਖ ਲਓ, ਇੰਨੇ ਜ਼ੁਲਮ ਕਰੇ। ਪਾਣੀ ਵਾਲੀ ਟੈਂਕੀ ਨੂੰ ਗੋਲੀ ਨਾਲ ਉਡਾ ਦਿੱਤਾ ਗਿਆ ਤਾਂ ਜੋ ਕੋਈ ਪਾਣੀ ਨਾ ਪੀ ਸਕੇ। ਸਰੋਵਰ ਦੇ ਵਿੱਚ ਵੀ ਜ਼ਹਿਰ ਮਿਲਾ ਦਿੱਤੀ ਗਈ ਤਾਂ ਕਿ ਇੰਨੀ ਗਰਮੀ ਦੇ ਵਿੱਚ, ਜੂਨ ਦਾ ਮਹੀਨਾ ਸੀ, ਕੋਈ ਪਾਣੀ ਪੀਵੇ ਤਾਂ ਉਹ ਜ਼ਹਿਰ ਨਾਲ ਮਰ ਜਾਵੇ। ਛੋਟੇ ਛੋਟੇ ਬੱਚਿਆਂ ਨੂੰ ਵੀ ਫੌਜੀਆਂ ਨੇ ਬਖਸ਼ਿਆ ਨਹੀਂ ਹੈਗਾ। ਤੇ ਉਹ ਤੋਂ ਬਾਅਦ ਜਿਹੜੇ ਵੀ ਉੱਥੇ ਦਰਸ਼ਨ ਕਰਨ ਗਏ ਹੋਏ ਸੀ ਮੇਰੇ ਵੀਰ ਭੈਣ, ਕਿਸੇ ਵੀ ਧਰਮ ਦੇ ਸੀ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ। ਸੋ ਮੈਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਸਰਕਾਰ ਦਾ ਕੰਮ ਹੁੰਦਾ ਏ ਆਪਣੇ ਦੇਸ਼ ਦੇ ਲੋਕਾਂ ਦੀ ਸੇਵਾ ਕਰਨਾ ਤੇ ਜ਼ੁਲਮ ਕਰਨਾ ਕੰਮ ਨਹੀਂ ਹੈਗਾ ਤੁਹਾਡਾ। ਸੋ ਇਹ ਜ਼ੁਲਮ ਨਹੀਂ ਕਰਨਾ ਚਾਹੀਦਾ, ਤੁਸੀਂ ਲੋਕਾਂ ਦੀ ਸੇਵਾ ਕਰੋ, ਲੋਕਾਂ ਦੇ ਉਹਨਾਂ ਨੂੰ ਹੱਕ ਦੇਵੋ। ਤੇ ਕਈ ਕਹਿ ਦਿੰਦੇ ਨੇ ਕਿ ਦਰਬਾਰ ਸਾਹਿਬ ਖਾੜਕੂ ਸਿੰਘ ਲੁਕੇ ਹੋਏ ਤੇ ਤਾਂ ਹਮਲਾ ਕਰਿਆ ਫੌਜ ਨੇ। ਤੇ ਇੱਕ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਸਮੇਂ, ਇਹ ਟਾਈਮ, ਜਿਹੜੇ ਸਮੇਂ ਦਰਬਾਰ ਸਾਹਿਬ ਹਮਲਾ ਹੋਇਆ ਸੀ, 40 ਹੋਰ ਗੁਰਦੁਆਰਿਆਂ ਦੇ ਵਿੱਚ ਹਮਲਾ ਕੀਤਾ ਗਿਆ ਸੀ। ਕੀ ਉੱਥੇ ਵੀ ਖਾੜਕੂ ਸਿੰਘ ਲੁਕੇ ਹੋਏ ਸੀ? ਉੱਥੇ ਕਿਉਂ ਹਮਲਾ ਕੀਤਾ ਗਿਆ ਸੀ? ਇਹ ਸਿੱਖਾਂ ਦੀ ਨਸਲਕੁਸ਼ੀ ਕਰਨ ਲਈ ਦਰਬਾਰ ਸਾਹਿਬ ਹਮਲਾ ਕੀਤਾ ਸੀ। ਸੋ ਮੈਂ ਸਿੱਖ ਕੌਮ ਨੂੰ, ਹਰੇਕ ਇਨਸਾਫ ਪਸੰਦ ਬੰਦੇ ਨੂੰ, ਉਹ ਕਿਸੇ ਵੀ ਧਰਮ ਦਾ ਹੋਵੇ, ਕਹਿਣਾ ਚਾਹੁੰਦਾ ਹਾਂ ਕਿ ਆਪਾਂ ਆਪਣੇ ਇਹਨਾਂ ਸ਼ਹੀਦਾਂ ਨੂੰ ਯਾਦ ਰੱਖੀਏ, ਭੁੱਲੀਏ ਨਾ, ਕਿਉਂਕਿ ਇਹ ਸਾਡਾ ਇਤਿਹਾਸ ਆ। ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਂਦੀ ਆ ਨਾ, ਉਹ ਖਤਮ ਹੋ ਜਾਂਦੀ ਆ, ਕਿਉਂਕਿ ਸ਼ਹੀਦਾਂ ਨੇ ਮਨੁੱਖਤਾ ਦੀ ਭਲਾਈ ਲਈ ਕੁਰਬਾਨੀਆਂ ਦਿੱਤੀਆਂ ਨੇ। ਜੇ ਆਪਾਂ ਉਹਨਾਂ ਨੂੰ ਭੁੱਲ ਗਏ ਤਾਂ ਫਿਰ ਅਸੀਂ ਅਕ੍ਰਿਤਘਣ ਹੋਵਾਂਗੇ। ਸੋ ਆਪਾਂ ਅਕ੍ਰਿਤਘਣ ਨਾ ਬਣੀਏ, ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ। ਤੇ ਮੈਂ 84 ਦੇ ਸਾਰੇ ਸ਼ਹੀਦਾਂ ਨੂੰ ਦਿਲ ਤੋਂ ਪ੍ਰਣਾਮ ਕਰਦਾ ਹਾਂ। ਸੋ ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।